ਗੁੱਡ ਮਾਰਨਿੰਗ ਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਆ ਸਾਰਿਆਂ ਦਾ ਨਵੇਂ ਬਲੌਗ ਤੇ। ਤੇ ਰਾਤ ਆਪਾਂ ਆ ਗਏ ਸੀਗੇ 11 ਵਜੇ ਘਰ ਤੇ ਹੁਣ ਆਪਾਂ ਗੱਡੀ ਧੋਣੇ ਆ ਜੀ। ਗੱਡੀ ਧੋ ਕੇ ਫੇਰ ਚੱਲਾਂਗੇ ਦਮਦਮਾ ਸਾਹਿਬ ਨੂੰ। ਦਮਦਮਾ ਸਾਹਿਬ ਤੋਂ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਅਨੰਦਪੁਰ ਸਾਹਿਬ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਹ ਖੜੀ ਹੈ ਗੱਡੀ ਆਪਣੀ, ਉੱਪਰੋਂ ਆਪਾਂ ਨੇ ਧੋਤੀ ਤੇ ਥੱਲਿਓਂ ਧੋਦੇ ਹਾਂ ਹੁਣ ਇਹਨੂੰ ਆਪਾਂ। ਬਸ ਧੋ ਕੇ ਫੇਰ ਤੁਹਾਨੂੰ ਕਰਾਉਣਾ ਗੱਡੀ ਦੇ ਵੀ ਦਰਸ਼ਨ ਜੀ। ਸੋਹਣੀ ਬਣਾ ਲਈ ਇਹਨੂੰ, ਸੋਹਣੀ ਲਿਬੜੀ ਵਿਚਾਰੀ ਬਾਹਲੀ ਪਈ ਹੈਗੀ। 10-15 ਦਿਨ ਹੋ ਗਏ ਰਾਣੀ ਸੁੰਦਰਾਂ ਨੂੰ ਧੋਤੀ ਨੂੰ। ਲਓ ਜੀ, ਹੁਣ ਹੋ ਗਏ ਆਪਾਂ ਰੈਡੀ ਤੇ ਤਿਆਰੀ ਆਪਣੀ ਹੋ ਗਈ, ਸਮਾਨ ਧਰਤਾ ਆਪਣੇ ਗੱਡੀ 'ਚ। ਹੁਣ ਚੱਲਣਾ ਆਪਣੇ ਦਮਦਮਾ ਸਾਹਿਬ ਨੂੰ ਤੇ ਪਹਿਲਾਂ ਨਾਨਕੇ ਜਾਵਾਂਗੇ, ਉੱਥੇ ਬਾਬਾ ਜੀ ਦਾ ਮੰਦਿਰ ਆ ਤੇ ਉੱਥੇ ਵੀ ਮੱਥਾ ਟੇਕਣਾ, ਤੁਹਾਨੂੰ ਵੀ ਕਰਾਵਾਂਗੇ ਦਰਸ਼ਨ। ਤੇ ਗੱਡੀ ਹੁਣ ਦੇਖੋ ਆਪਣੀ, ਘੈਂਟ ਆ ਗੱਲਬਾਤ। ਬਾਹਲੀ ਲਿਬੜੀ ਪਈ ਸੀ, 15 ਦਿਨ ਹੋ ਗਏ ਸੀ, ਧੋਤੀ ਵੀ ਨਹੀਂ ਸੀ ਵਿਚਾਰੀ। ਆਪਣੇ 2 ਘੰਟੇ ਇਹ ਲਾਤੇ, ਵਧੀਆ ਬਣਾਤੀ ਗੱਲਬਾਤ ਪੂਰੀ ਘੈਂਟ। ਤੇ ਦੇਖੋ ਜੀ, ਕਰੋ ਚੈੱਕ। ਲਓ ਜੀ, ਕੱਚ ਕੱਢਤੀ ਆਪਣੇ ਲਾਏ ਵੀਲਾਂ ਦੀ। ਇਹ ਫਿਰਦੀਆਂ ਮਾਤਾ ਹੋਰੀਆਂ ਆਪਣੀਆਂ ਤਿਆਰੀ ਕਰਦੀਆਂ। ਚੰਗਾ ਵੀ ਮਿੱਤਰੋ, ਹੁਣ ਆਪਾਂ ਤੁਹਾਨੂੰ ਰਾਹ ਚੱਲ ਕੇ ਮਿਲਦੇ ਹਾਂ ਤੇ ਜਿੱਥੇ ਰੁਕਾਂਗੇ ਤੇ ਉੱਥੇ ਹੁਣ ਤੁਰ ਪਿਆ ਸੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਪਿੰਡੋਂ ਤੁਰ ਪਿਆ।
ਚਲੋ। ਅੰਦਰੋਂ ਜਿੰਦੇ ਲੌਕ ਲਾਤੇ ਸੀ।
ਹਾਂ।
ਕੀ ਕਹਿਣਾ?
ਉਹ ਤਾਂ ਲਾਤੇ ਮੇਰੇ ਹਿਸਾਬ ਨਾਲ, ਕਾਇਦੇ ਕੁੰਜੀਆਂ ਨੇ ਤੇ ਕਿੰਨੇ ਦੀ ਦਰ ਕਿੰਨੇ ਕਿੰਨੇ ਜਿੰਦੇ ਨੇ ਕੁੰਜੀਆਂ ਨੇ?
ਹੈ?
ਵਧੀਆ ਗੱਲ ਆ।
ਮੈਂ ਇਹਨੂੰ ਨੀ ਪਤਾ ਹੁਣ।
ਇਹ ਨਹੀਂ।
ਮੇਰੇ ਵੱਲੋਂ ਹੈਪੀ ਲੋਹੜੀ ਜੀ ਸਾਰਿਆਂ ਨੂੰ। ਅੱਜ ਆ ਲੋਹੜੀ ਦਾ ਤਿਉਹਾਰ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੱਲਤਾ।
ਲਓ ਜੀ, ਆਹ ਆਪਣਾ ਸਮਾਨ ਕਢਾ ਲਿਆ ਕੜਾਹੇ ਤੋਂ, ਬਾਬਾ ਜੀ ਦੇ ਜਾ ਕੇ ਕੜਾਹਾ ਕਢਾਉਣਾ।
ਇਹ ਕੀ ਰੇਟ ਲਾਇਆ ਹੈ ਜੀ? 140 ਦਾ ਪੈਕਟ ਆ। ਇਹ ਖੁੱਲਾ ਵੀ ਮਿਲਣਾ ਤੁਹਾਨੂੰ? ਕਿੱਥੇ ਕਰਾਉਣਾ ਕਿੱਥੇ?
ਇਹ ਭਾਈ ਭੋਲੇ, ਪਿੰਡ ਭੂਰੇ ਕੁੱਬੇ।
ਪੂਰੇ।
ਹਾਂ, ਧਨੌਲੇ ਖੜ੍ਹੇ ਸੀਗੇ, ਧਨੌਲੇ ਅੱਡੇ ਕੋਲ ਹੀ ਮਿਲ ਗਿਆ ਆਪਾਂ ਨੂੰ ਸਮਾਨ।
185 ਰੁਪਏ ਸਾਨੂੰ ਵੱਧ ਲਾਈ ਜਾਂਦੇ ਤੁਸੀਂ।
ਲਓ ਜੀ, ਆ ਗਏ ਆਪਾਂ ਆਪਣੇ ਨਾਨਕੇ ਭੂਰੇ ਕੁੱਬੇ। ਆ ਰਹਿ ਗਿਆ ਪਿੰਡ ਭੂਰੇ ਕੁੱਬੇ। ਤੇ ਇੱਧਰ ਨਹਿਰ ਦੇ ਨਾਲ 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 ਜਾ ਕੇ ਬਾਬਿਆਂ ਦੀ ਜਗ੍ਹਾ ਹੁੰਦੀ ਆ, ਉੱਥੇ ਆਪਾਂ ਕੜਾਹਾ ਕਢਾਉਣਾ ਜੀ। ਕੜਾਹੇ ਦਾ ਸਮਾਨ ਲੈ ਕੇ ਆਇਆ। ਲਓ ਜੀ, ਇਹ ਆ ਗਈ ਜਗ੍ਹਾ ਬਾਬਾ ਭਾਈ ਭੋਲੇ ਦੀ ਤੇ ਆਪਾਂ ਇੱਥੇ ਪਹੁੰਚ ਗਏ ਹਾਂ ਤੇ ਸੰਗਤ ਸੇਵਾ ਕਰ ਰਹੀ ਆ। ਤੇ ਆਹ ਲੱਗੇ ਨੇ ਆਪਣਾ ਸਮਾਨ ਲਾਉਣ ਬਾਬਾ ਜੀ ਦਾ। 15 ਕਿਲੋ। ਲਓ ਜੀ, ਇਹ ਆ ਗਈ ਬਾਬਾ ਭਾਈ ਭੋਲੇ ਦੀ ਜਗ੍ਹਾ, ਇਹ ਨਿਸ਼ਾਨ ਸਾਹਿਬ। ਕਰ ਲਓ ਦਰਸ਼ਨ ਜੀ। ਚੱਲਦੇ ਆ ਮੱਥਾ ਟੇਕਣ, ਬੂਟ ਲਾ ਲਈਏ। ਲਓ ਜੀ, ਮੱਥਾ ਟੇਕੀਏ ਆਪਾਂ ਬਾਬੇ ਦੇ। ਤਿਆਰੀਆਂ ਚੱਲ ਰਹੀਆਂ ਨੇ। ਇਹ ਆ ਗਈ ਜੀ ਬਾਬਾ ਜੀ ਦੀ ਮੇਨ ਜਗ੍ਹਾ। ਸਤਿਨਾਮ ਸ੍ਰੀ ਵਾਹਿਗੁਰੂ, ਤੇਰੀ ਆਸਰਾ। ਨਿਸ਼ਾਨ ਸਾਹਿਬ ਤੇ ਮੱਥਾ ਟੇਕ ਲਈਏ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਇਹ ਆ ਬਾਬਾ ਜੀ ਦੀ ਜੋਤ ਜੀ। ਜੈ ਬਾਬਾ ਭਾਈ ਭੋਲਾ ਜੀ। ਲਓ ਜੀ, ਜਗ੍ਹਾ ਤੇ ਕਰ ਲਓ ਦਰਸ਼ਨ। ਲਓ ਜੀ, ਬਾਬਾ ਭਾਈ ਭੋਲੇ ਦੀ ਸੁੱਖ ਆਪਾਂ ਨੇ ਬਾਬਾ ਜੀ ਦੀ ਦੇਤੀ ਤੇ ਕੜਾਹੇ ਦਾ ਸਮਾਨ ਸੰਗਤ ਨੂੰ ਫੜਾਤਾ ਤੇ ਬਾਬਾ ਜੀ ਨੇ ਆਪਣੇ ਹਾਜ਼ਰੀ ਵੀ ਲਵਾਤੀ। ਤੇ ਹੁਣ ਸਰੋਵਰ ਸਾਹਿਬ ਦੇ ਵਿੱਚ ਪੰਜ ਇਸ਼ਨਾਨਾਂ ਕਰਕੇ ਤੇ ਫਿਰ ਪਾਉਣੇ ਆ ਚੱਲਦੇ ਅੱਗੇ ਨੂੰ ਜੀ। ਲਓ ਜੀ, ਕਰ ਲਓ ਤੁਸੀਂ ਦਰਸ਼ਨ ਬਾਬਾ ਭਾਈ ਭੋਲੇ ਜੀ ਦੀ। ਜੈ ਬਾਬਾ ਭਾਈ ਜੀ। ਉਰੇ ਬਾਬਾ ਜੀ ਦੇ ਮਿੱਟੀ ਵੀ ਕੱਢੀ ਜਾਂਦੀ ਆ, ਜਦੋਂ ਕਿਸੇ ਦੀ ਸੁੱਖ ਨਾਲ ਕੋਈ ਵਾਰ ਆ ਜਾਂਦੀ ਆ, ਜੋ ਵੀ ਕੋਈ ਦਿਲੋਂ ਸੁੱਖ ਕੇ ਜਾਂਦਾ ਜੀ ਆਪਦੇ ਦਿਲ ਦੀ। ਤੇ ਹੁਣ ਤਾਂ ਬਾਬਾ ਜੀ ਦੇ ਕਿਰਪਾ ਨਾਲ ਬਹੁਤ ਜਗ੍ਹਾ ਬਣ ਗਈ ਹੈ। ਇੱਧਰ ਸਰੋਵਰ ਸਾਹਿਬ ਵੀ ਬਣ ਗਿਆ। ਆਹ ਸਰੋਵਰ ਸਾਹਿਬ ਆ ਜੀ ਸਾਰਾ। ਲਓ ਜੀ, ਇਹ ਲੰਗਰ ਹਾਲ ਹੈਗਾ।
ਬਾਬਾ ਜੀ ਦੀ ਮਿਹਰ ਨਾਲ ਜਗ੍ਹਾ ਬਹੁਤ ਵਧੀਆ ਬਣਾਤੀ ਜੀ। ਸੇਵਾਦਾਰ ਸੰਗਤਾਂ ਸੇਵਾ ਕਰੀ ਜਾ ਰਹੀਆਂ ਨੇ ਜੀ। ਇਹ ਪਿੰਡ ਕੁੱਬੇ, ਪੂਰੇ ਕੁੱਬੇ 'ਚ ਪੈ ਜਾਂਦੀ ਹੈ ਜੀ ਜਗ੍ਹਾ ਬਾਬਾ ਭਾਈ ਭੋਲਾ ਜੀ, ਧਨੌਲੇ ਨੇੜੇ। ਲਓ ਜੀ, ਚੱਲੀਆਂ ਮੰਮੀ ਹੋਰੀਆਂ ਸਰੋਵਰ ਸਾਹਿਬ ਤੇ। ਮੈਂ ਕਿਹਾ ਚੱਲ ਆਪਾਂ ਵੀ ਚੱਲ ਹੀ ਆਉਂਦੇ ਹਾਂ। ਲਓ ਜੀ, ਇੱਧਰ ਇਹ ਸਰੋਵਰ ਸਾਹਿਬ ਆ ਗਿਆ। ਮਹਾਰਾਜ ਜੀ ਦੀ ਕਿਰਪਾ ਨਾਲ ਹੁਣ ਤਾਂ ਜਗ੍ਹਾ ਬਹੁਤ ਖੁੱਲ੍ਹ ਡੁੱਲੀ, ਵਧੀਆ ਸਾਫ਼ ਸੁਥਰੀ ਵਧੀਆ ਬਣਾਤੀ ਜੀ। ਲਓ ਜੀ, ਇਹ ਆ ਗਿਆ ਸਰੋਵਰ ਸਾਹਿਬ, ਕਰ ਲਓ ਦਰਸ਼ਨ ਬਾਬਾ ਭਾਈ ਭੋਲਾ ਦੇ। ਤੇ ਮੰਮੀ ਹੋਰਾਂ ਨੇ ਕਰ ਲਿਆ ਪੰਜ ਇਸ਼ਨਾਨਾ। ਤੇ ਪਹਿਲਾਂ ਇੱਥੇ ਅੱਗੇ ਜੰਗਲ ਹੀ ਹੁੰਦਾ ਸੀ ਸਾਰਾ, ਹੁਣ ਤਾਂ ਵਧੀਆ ਜਗ੍ਹਾ ਸਾਫ਼ ਕਰਕੇ ਬਾਬੇ ਦੀ ਬਹੁਤ ਵਧੀਆ ਬਣਾਤਾ। ਲਓ ਜੀ, ਇੱਥੇ ਮੇਲਾ ਭਰਦਾ ਹੁੰਦਾ ਹੈਗਾ ਤੇ ਬਾਬਾ ਜੀ ਦੇ ਤੇ ਤਿਆਰੀ ਕੀਤੀ ਜਾ ਰਹੀ ਆ। ਆਹ ਝੂਲੇ ਝਾਲੇ ਜੇ ਲਿਆਈ ਜਾਂਦੇ ਨੇ। ਮੈਨੂੰ ਲੱਗਦਾ ਕੱਲ੍ਹ ਨੂੰ ਜਾਂ ਪਰਸੋਂ ਨੂੰ ਸ਼ਾਇਦ ਇੱਥੇ ਮੇਲਾ ਹੈਗਾ। ਬਹੁਤ ਜ਼ਿਆਦਾ ਮੇਲਾ, ਬਹੁਤ ਵੱਡਾ ਮੇਲਾ ਭਰਦਾ ਜੀ ਬਾਬਾ ਜੀ ਦੇ। ਆਹ ਨਾਲ ਨਾਲ ਸਾਰੀ ਨਹਿਰ ਆ ਜਾਂਦੀ ਹੈ ਜੀ ਕੁੱਬੇ ਪਿੰਡ ਦੀ, ਪੂਰੇ ਕੁੱਬੇ ਪਿੰਡ ਦੀ। ਤੇ ਆਹ ਵਧੀਆ ਸਾਫ਼ ਕਰਤਾ ਜੀ ਸੰਗਤਾਂ ਨੇ। ਲਓ ਜੀ, ਆਹ ਸੇਵਾਦਾਰ ਸਫਾਈ ਕਰੀ ਜਾਂਦੇ ਨੇ। ਬਾਬਾ ਜੀ ਦੀ ਜਗ੍ਹਾ ਵਧੀਆ ਖੁੱਲ੍ਹੀ ਡੁੱਲੀ ਸਾਫ਼ ਸੁਥਰੀ ਬਹੁਤ ਵਧੀਆ ਬਣਾਤੀ ਜੀ। ਇਹ ਸਾਰਾ ਲੰਗਰ ਹਾਲ ਆ ਜੀ। ਲਓ ਜੀ, ਇਹ ਆਪਣਾ ਨਾਨਕੇ ਘਰ ਤੇ ਪਹੁੰਚ ਗਏ ਸੀ ਆਪਾਂ ਨਾਨਕੇ ਘਰ। ਬਾਬਾ ਜੀ ਦਾ ਜਿਹੜੀ ਸੁੱਖ ਸੁੱਖੀ ਹੋਈ ਸੀ ਕਿਰਾਏ ਦੀ ਆਪਾਂ ਦੇ ਆਏ, ਮੱਥਾ ਵੀ ਟੇਕ ਕੇ ਆਏ, ਹਾਜ਼ਰੀ ਬਾਬਾ ਜੀ ਦੇ ਲਵਾਏ। ਤੇ ਮਾਮਾ ਮਾਮੀ ਉੱਥੇ ਸੇਵਾ ਕਰਨ ਗਏ ਹੋਏ ਨੇ ਜੀ, ਨਾਲ ਮਾਮੇ ਦਾ ਮੁੰਡਾ ਵੀ। ਇਹ ਨਾਨੀ ਘਰੇ ਆ ਗਈ, ਮੈਂ ਚੱਲ ਇਹਨੂੰ ਮਿਲ ਚੱਲਦੇ ਹਾਂ। ਤੇ ਇਹ ਬੈਠੀ ਆਪਣੀ ਨਾਨੀ ਮਾਤਾ।
ਦੇਖ, ਇੱਜ਼ਤ ਨਾਲ ਉਹਨਾਂ ਨੂੰ ਬੁਲਾ।
ਤੇ ਆ ਮਾਤਾ ਬੈਠੀ ਹੈਗੀ ਤੇ ਮਾਵਾਂ ਧੀਆਂ ਲੱਗੀਆਂ ਨੇ ਗੱਲਾਂ ਕਰਨ।
ਦੋ ਜਵਾਕ ਨੇ, ਤੀਜਾ ਦੇ ਵਿੱਚ ਕੋਈ।
ਚੱਲ ਵਧੀਆ ਗੱਲ ਆ ਜੀ।
ਵੀ ਦੇਖ।
ਲਓ ਜੀ, ਧਨੌਲਾ ਲੰਘਿਆ ਏ, ਬਰਨਾਲੇ ਪਹੁੰਚ ਗਏ ਬਾਹਰੋਂ ਬਾਰੀ, ਬਠਿੰਡਾ ਰੋਡ ਤੇ ਆ।
ਚੱਲ ਤੇਰਾ ਤਾਂ ਸਰੀਕਾ ਪੁੱਤ ਤਾਂ ਵਰਤਣਾ ਵੀ ਹੈ। ਜਿਹੜਾ ਕੋਈ ਵਰਤ ਲੂਗਾ ਉਹਦੇ ਨਾਲ ਤੁਸੀਂ ਵਰਤ ਲਓਗੇ, ਜਿਹੜਾ ਕੋਈ ਨਹੀਂ ਵਰਤੂ ਉਹਦੇ ਕੋਲ ਨਹੀਂ ਜਾਂਦਾ ਹਨਾ।
ਤੇ ਇੱਥੋਂ ਆਪਾਂ ਤਪੇ ਗਲੀ ਜੀ ਚੱਲਾਂਗੇ ਦਮਦਮਾ ਸਾਹਿਬ।
ਦੇਖ ਮੇਰੀ ਗੱਲ ਸੁਣ, ਸਾਡੇ ਉਹ ਆ ਜਾਣਗੇ, ਚਾਹ ਦੀ ਘੁੱਟ ਪੀ ਜਾਣਗੇ, ਏਦੋਂ ਵੱਧ ਤਾਂ ਨਹੀਂ ਕੁਛ। ਅਸੀਂ ਬਾਗੇ ਅਸੀਂ ਚਾਹ ਦੀ ਘੁੱਟ ਪੀ ਕੇ ਫੇਰ ਤੁਰ ਆਵਾਂਗੇ।
ਲਓ ਜੀ, ਸਾਬੋ ਕੀ ਤਲਵੰਡੀ ਪਹੁੰਚ ਗਏ। ਆ ਗਿਆ ਖੰਡਾ ਚੌਂਕ ਤੇ ਆਹ ਲਿਖਿਆ ਪਿਆ ਗੁਰਦੁਆਰੇ ਦਾ ਇੱਧਰ ਨੂੰ।
ਹਾਂ, ਆਪਾਂ ਨੇ ਮੁੜ ਕੇ ਐਂ ਚੌਂਕ ਮੁੜ ਕੇ ਸਿੱਧੇ ਹੀ ਜਾਣਾ।
ਲਓ ਵੀ ਆਪਾਂ ਪਹੁੰਚ ਗਏ ਹਾਂ ਸਾਬੋ ਕੀ ਤਲਵੰਡੀ, ਇਹ ਖੰਡਾ ਚੌਂਕ ਆ।
ਆਉਣੇ ਚੱਲ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਆ ਜਾ ਪੁੱਛਣਾ ਤਾਂ ਭਾਈ ਨੂੰ।
ਤੇ ਬਸ ਗੁਰਦੁਆਰਾ ਸਾਹਿਬ ਪਹੁੰਚਣਾ ਆਪਾਂ ਨੇ।
ਲਓ ਜੀ, ਕਰੋ ਦਰਸ਼ਨ ਤਖਤ ਦਮਦਮਾ ਸਾਹਿਬ ਦੇ। ਤੇ ਮਾਤਾ ਹੋਰੀਆਂ ਇੱਧਰ ਖੜ ਗਈਆਂ ਦੁਕਾਨ ਤੇ, ਪਤਾ ਨਹੀਂ ਕੀ ਖਰੀਦਣ ਲੱਗ ਗਈਆਂ। ਆਹ ਖੜੀਆਂ ਨੇ। ਗੁਰਦੁਆਰੇ ਦੇ ਚੱਲ ਕੇ ਕੋਲੇ ਕਰਾਉਣੇ ਆਪਾਂ ਤੁਹਾਨੂੰ ਦਰਸ਼ਨ। ਲਓ ਜੀ, ਇਹ ਸਾਰੀ ਮੂਹਰੇ ਦੁਕਾਨਦਾਰੀ ਕੀਤੀ ਹੋਈ ਆ ਤੇ ਆਹ ਸਾਹਮਣੇ ਆ ਗਿਆ ਗੁਰਦੁਆਰਾ ਸਾਹਿਬ ਅਕਾਲ ਤਖਤ ਸ੍ਰੀ ਦਮਦਮਾ ਸਾਹਿਬ।
ਪਹਿਲੀ ਵਾਰੀ ਆਏ ਹਾਂ ਇਸ ਗੁਰਦੁਆਰੇ।
ਤੇ ਆਪਾਂ ਆਏ ਹਾਂ ਕਿੱਥੇ ਪਹਿਲੀ ਵਾਰ ਜੀ, ਤੇ ਬਾਬਾ ਬਸ ਹੁਣ ਕਿਰਪਾ ਰੱਖੇ, ਗੇੜਾ ਆਪਣਾ ਵੱਜਦਾ ਹੀ ਰਹੇ ਜੀ। ਕਰ ਲਓ ਤੁਸੀਂ ਦਰਸ਼ਨ ਸੰਗਤ ਜੀ, ਆਪਾਂ ਤੁਹਾਡੇ ਲਈ ਵੀਡੀਓ ਬਣਾਉਂਦੇ ਆ, ਤੁਹਾਡੇ ਲਈ ਬਣਾ ਕੇ ਪਾਉਂਦੇ ਆ, ਜਿਨ੍ਹਾਂ ਤੋਂ ਨਹੀਂ ਘਰੋਂ ਨਿਕਲਿਆ ਜਾਂਦਾ ਕੰਮਾਂ ਕਾਰਾਂ ਦੀਆਂ ਮਜਬੂਰੀਆਂ ਕਰਕੇ ਜੀ। ਆਪਾਂ ਘਰੇ ਬੈਠੇ ਤੁਹਾਨੂੰ ਦਰਸ਼ਨ ਕਰਾ ਸਕੀਏ, ਆਪ ਤਾਂ ਹੋ ਹੀ ਜਾਂਦੇ ਨੇਗੇ ਜੀ। ਲਓ ਜੀ, ਕਰ ਲਓ ਗੁਰੂ ਘਰ ਦੇ ਦਰਸ਼ਨ। ਦੋ ਸਾਹਮਣੇ ਗੁਰਦੁਆਰਾ ਦੇ ਨਿਸ਼ਾਨ ਸਾਹਿਬ ਤੇ ਇੱਕ ਇੱਧਰ ਗੁਰਦੁਆਰਾ ਸਾਹਿਬ ਦਾ ਨਿਸ਼ਾਨ ਸਾਹਿਬ। ਲਓ ਜੀ, ਮੰਮੀ ਆਏ। ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ। ਹੁਣ ਕਰੀਏ ਆਪਾਂ ਜੀ ਪਤਾ ਰੂਮ ਕਿੱਥੋਂ ਮਿਲਦਾ ਗਾ। ਰੂਮ ਦਾ ਪਤਾ ਕਰਕੇ ਫੇਰ ਆਪਾਂ ਮਹਾਰਾਜ ਜੀ ਦੇ ਦਰਸ਼ਨ ਕਰਾਉਣੇ ਤੁਹਾਨੂੰ।
ਆਪਣਾ ਭਰਾ ਚੱਲਿਆ ਜੀ। ਆਪਣੇ ਭਰਾ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ, ਵੀ ਗੁਰੂ ਘਰਾਂ ਦੀਆਂ ਵੀਡੀਓ ਪਾਉਂਦਾ ਗਾ। ਤੇ ਆਪਣੇ ਚੈਨਲ ਦਾ ਨਾਮ ਹੈਗਾ ਜਗਸੀਰ Grewal Treval ਵਲੌਗਸ ਜੀ, ਜਗਸੀਰ Grewal Treval ਵਲੌਗਸ ਜੀ। ਆਪਣੇ ਭਰਾ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ।
ਗਰਮ ਨਹੀਂ।
ਲਓ ਜੀ, ਆਹ ਸਿੰਘਾਂ ਦੀ ਸੰਗਤ ਆ।
ਬਾਕੀ ਬਾਹਲਾ ਮੈਨੂੰ ਪਤਾ ਨਹੀਂ ਵੀ ਇੱਧਰ ਸਹੂਲਤ ਨਹੀਂ ਹੈਗੀ ਬਾਹਲੀ ਹੈਗੀ, ਉਹ ਹੈ ਫ੍ਰੀ ਆਫ ਕਾਸਟ ਵੀ ਆ।
ਦਮਦਮਾ ਸਾਹਿਬ ਦਾ ਇਤਿਹਾਸ ਇਹ ਤੁਸੀਂ ਜ਼ੂਮ ਕਰਕੇ ਪੜ੍ਹ ਲਿਓ ਜੀ। ਖਾਲਸਾ ਪੰਥ ਦਾ ਚੌਥਾ ਤਖਤ ਆ ਜੀ ਇਹ। ਸ੍ਰੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਮੇਂ ਦੇ ਜਾਬਰ ਹੁਕਮਰਾਨਾਂ ਦੇ ਖਿਲਾਫ ਜੂਝਦੇ ਹੋਏ 1704 ਈਸਵੀ ਨੂੰ ਆਨੰਦ ਦੀ ਪੁਰੀ ਸ੍ਰੀ ਅਨੰਦਪੁਰ ਸਾਹਿਬ ਨੂੰ ਛੱਡ ਕੇ ਚਮਕੌਰ ਸਾਹਿਬ, ਮਾਛੀਵਾੜਾ, ਦੀਨਾ ਕਾਂਗੜ, ਮੁਕਤਸਰ ਸਾਹਿਬ, ਲੱਖੀ ਜੰਗਲ, ਪੱਕਾ ਪਥਰਾਲਾ ਆਦਿ ਸਥਾਨਾਂ ਨੂੰ ਭਾਗ ਲਾਉਂਦੇ ਹੋਏ ਇਸ ਸਥਾਨ ਤੇ 1705 ਈਸਵੀ ਨੂੰ ਪੁੱਜੇ। ਗੁਰੂ ਜੀ ਨੇ ਇੱਥੇ ਕਰੀਬ, ਬਾਕੀ ਤੁਸੀਂ ਪੜ੍ਹ ਲਿਓ ਜੀ ਇਤਿਹਾਸ, ਆਪਾਂ ਨੇ ਸਾਰਾ ਉਹ ਕਰਤਾ। ਤੁਸੀਂ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਆਪ ਹੀ ਪੜ੍ਹ ਲਿਓ ਜੀ ਦਮਦਮਾ ਦਾ ਇਤਿਹਾਸ। ਬਸ ਆਪਣਾ ਤਾਂ ਦੱਸਣ ਦੇ ਮੁਤਾਬਕ ਗੁਰੂ ਗੋਬਿੰਦ ਸਿੰਘ ਨੇ ਦਮਦਮਾ ਦੀ ਧਰਤੀ ਤੇ ਅਨੰਦਪੁਰ ਤੋਂ ਚੱਲਦੇ ਹੋਏ ਦਮ ਲੈਤਾ ਸੀਗਾ ਜੀ, ਇੱਥੇ ਆ ਕੇ ਵਿਸਰਾਮ ਕੀਤਾ ਸੀਗਾ। ਬਾਕੀ ਤੁਹਾਨੂੰ ਇਤਿਹਾਸ ਪੜ੍ਹ ਕੇ ਪਤਾ ਲੱਗ ਹੀ ਜਾਣਾ ਗਾ। ਸਕਰੀਨਸ਼ਾਟ ਲੈ ਕੇ ਤੁਸੀਂ ਪੜ੍ਹ ਲਿਓ ਜੀ ਇਤਿਹਾਸ ਸਾਰਾ। ਤੇ ਇਹ ਆ ਗਿਆ ਗੁਰਦੁਆਰਾ ਸਾਹਿਬ ਇੱਧਰ ਮਹਾਰਾਜ ਜੀ। ਲਓ ਜੀ, ਦੱਸਿਆ ਗੁਰਦੁਆਰਾ ਸਾਹਿਬ ਦਮਦਮਾ। ਮਹਾਰਾਜ ਜੀ ਦੇ ਕਰਾਂਗੇ ਦਰਸ਼ਨ, ਪਹਿਲਾਂ ਰੂਮ ਰਾਮ ਦਾ ਕਰ ਲਈਏ ਪਤਾ। ਤੇ ਬਾਹਰੋਂ ਤਾਂ ਆਪਣੇ ਦਰਸ਼ਨ ਕਰ ਹੀ ਲਏ ਜੀ। ਗੁਰੂ ਘਰੇ ਆ ਕੇ ਇੱਕ ਗੱਲ ਪੱਕੀ ਆ, ਸਕੂਨ ਬਹੁਤ ਮਿਲਦਾ ਜੀ। ਜੀ ਆਪਾਂ ਚੱਲੇ ਦਰਬਾਰ ਸਾਹਿਬ ਮੱਥਾ ਟੇਕਣ ਤੇ ਕਰਾਉਣੇ ਤੁਹਾਨੂੰ ਵੀ ਚੱਲ ਕੇ ਦਰਸ਼ਨ ਬਾਬਾ ਦੀਪ ਸਿੰਘ ਜੀ ਦਾ ਖੂਹ। ਲਓ ਜੀ, ਇੱਧਰ ਆ ਗਿਆ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ। ਤੇ ਹੁਣ ਮੱਥਾ ਟੇਕ ਲਈਏ ਜੀ, ਹਨਾ। ਲਓ ਸੰਗਤ ਜੀ, ਕਰ ਲਓ ਦਰਸ਼ਨ ਮਹਾਰਾਜ ਜੀ ਦੇ। ਅੰਦਰ ਸ਼ਾਇਦ ਗੁਰੂ ਘਰ ਦੇ ਦਰਬਾਰ ਸਾਹਿਬ ਦੀ ਵੀਡੀਓ ਨਾ ਬਣਾਉਣ ਦੇਣ, ਫਿਰ ਵੀ ਆਪਾਂ ਤੁਹਾਨੂੰ ਬਾਹਰੋਂ ਹੀ ਦਰਸ਼ਨ ਕਰਾ ਦਿੰਦੇ ਹਾਂ ਜੀ ਮਹਾਰਾਜ ਜੀ ਦੇ।
ਸਤਿਗੁਰਾਂ ਦੀ ਕਿਰਪਾ ਦਾ ਸਦਕਾ
ਲਓ ਜੀ, ਉਹ ਸਾਹਮਣੇ ਆ ਗਏ ਮਹਾਰਾਜ ਜੀ।
ਚੌਥਾ ਮਹਾਨ ਹੈ ਜੀ ਧੰਨ ਸਤਿਗੁਰਾਂ ਨੇ ਪਾਵਨ ਧਰਤੀ ਨੂੰ ਭਾਗ ਲਾਏ, ਬਚਨ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਹਾਨ ਯੋਧਾ, ਮਹਾਨ।
ਲਓ ਜੀ, ਕਰ ਲਓ ਮਹਾਰਾਜ ਜੀ ਦੇ ਦਰਸ਼ਨ। ਤਖ਼ਤ ਸ੍ਰੀ ਦਮਦਮਾ ਸਾਹਿਬ। ਲਓ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਯਾਤਰੀ ਨਿਵਾਸ, ਨਵੀਆਂ ਸਰਾਂ ਬਣੀਆਂ ਨੇ ਜੀ ਇਹ। ਆਪਾਂ ਨੂੰ ਇੱਥੇ ਮਿਲਿਆ ਰੂਮ ਤੇ ਕਮਰਾ ਆਪਣਾ ਆਹ ਤੀਗਾ 202 ਨੰਬਰ। ਲਓ ਜੀ, ਕਰੋ ਚੈੱਕ। ਕਮਰਾ ਘੈਂਟ ਆ ਪੂਰਾ। ਲਓ ਜੀ, ਆ ਬੈੱਡ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਕੰਮ ਹੀ ਆ, ਵਧੀਆ ਬੈੱਡ ਲੱਗਿਆ ਹੋਇਆ ਜੀ।
ਮੈਂ ਕਿਹਾ ਇਹ ਕਮਰੇ ਮੈਨੂੰ ਜੀ ਮੈਂ
ਹੋਰ ਹੁਣ ਲਓ ਜੀ, ਇੱਧਰ ਆ ਗਿਆ ਬਾਥਰੂਮ ਤੇ ਆ ਬਾਲਕਨੀ ਖਿੜਕੀ ਆ ਗਈ। ਆਹ ਤੀ ਆਪਣੀ ਸੰਗਤ। ਲਓ ਜੀ, ਆਪਾਂ ਨੂੰ ਸੇਵਾ ਮਿਲ ਗਈ ਸੀ, ਬਾਬਾ ਜੀ ਕਹਿੰਦੇ ਪਿਆਜ਼ ਕਟਾ ਦਿਓ। ਤੇ ਆ ਬੈਠੀ ਆ ਮਾਤਾ ਆਪਣੀ, ਆ ਬੈਠੀ ਆ ਮਾਮੀ ਤੇ ਆ ਸੰਗਤ ਆ ਜੀ। ਸਾਰੇ ਆ ਪਿਆਜ਼ ਦੀ ਸੇਵਾ ਕਰ ਰਹੇ ਸੀਗੇ, ਪਿਆਜ਼ ਕੱਟ ਰਹੇ ਸੀਗੇ। ਸਹੀ ਗੱਲ ਆ, ਸੇਵਾ ਕਰਕੇ ਸਕੂਨ ਬੜਾ ਮਿਲਦਾ ਜੀ ਦਿਲ ਨੂੰ। ਲਓ ਜੀ, ਚੰਗੀ ਗੱਲ ਹੀ ਆ ਜਿਹੜੀ ਸੇਵਾ ਮਿਲੀ ਆ ਜੀ, ਕਰਾ ਦੇਣੀ ਚਾਹੀਦੀ ਹੈ, ਕਰ ਲੈਣੀ ਚਾਹੀਦੀ ਹੈ ਸੇਵਾ, ਜੇ ਕਿਤੇ ਗੁਰੂ ਘਰੇ ਮਿਲਦੀ ਹੈ ਜੀ। ਕਰਮ ਵਾਲਾ ਬੰਦਾ ਹੀ ਸੇਵਾ ਕਰਦਾ। ਆਪਾਂ ਨੇ ਸੋਚਿਆ ਲਵਾ ਦਾਂਗੇ 2 ਘੰਟੇ।
ਆ ਮੱਕੀ ਹੈ ਨਾ।
ਲਓ ਜੀ, ਇਹ ਸੰਗਤ ਸੇਵਾ ਕਰ ਰਹੀ ਆ
ਉਹ ਆਪਣੇ ਨਾ ਸਟੇਸ਼ਨ ਕੋਲੇ ਹੈ ਨਾ ਦੁਕਾਨ।
ਸਾਰੀ। ਇਹ ਆਪਣੀਆਂ ਮਾਤਾ ਹੋਰੀਂ ਬੈਠੇ ਨੇ।
ਸਟੇਸ਼ਨ ਕੋਲੇ ਆ ਦੁਕਾਨ ਆਪਾਂ ਬਠਿੰਡੇ।
ਲਓ ਜੀ, ਸੇਵਾ ਆਪਾਂ ਕਰਾਏ, ਹੁਣ ਚੱਲਦੇ ਹਾਂ ਆਪਾਂ ਆਪਣੀ ਸਰਾਂ 'ਚ। ਤੇ ਆ ਜਾਂਦੇ ਆ ਮਾਤਾ ਹੋਰੀਆਂ ਤੇ ਇਹਨਾਂ ਦੀਆਂ ਕਿਸੇ ਨੇ ਚੱਪਲਾਂ ਚੱਕ ਲਈਆਂ। ਤੇ ਇਹ ਕੰਮ ਯਾਰ ਲੋਕਾਂ ਦਾ ਬਹੁਤ ਜ਼ਿਆਦਾ ਗੰਦਾ ਹੈਗਾ, ਗੁਰੂ ਘਰੇ ਆ ਕੇ ਚੱਪਲਾਂ ਚੱਕਣੀਆਂ ਕਿਸੇ ਦੀਆਂ, ਸਰਧਾ ਤਾਂ ਕੀ ਰੱਖਣੀਆਂ ਤੇ ਚੱਪਲਾਂ ਹੀ ਚੋਰੀ ਕਰ ਲੈਣੀਆਂ, ਬਹੁਤ ਮਾੜੀ ਗੱਲ ਆ ਯਾਰ। ਚਲੋ ਕੋਈ ਗੱਲ ਨਹੀਂ, ਸਵੇਰੇ ਫਿਰ ਹੋਰ ਲੈ ਲਾਂਗੇ। ਤੇ ਚੱਲ ਵਿਚਾਰੀਆਂ ਸੇਵਾ ਕਰਾਈਆਂ ਜਿਹੜੇ ਕਰਮਾਂ 'ਚ ਹੈਗੀ ਸੀ, ਬਾਬੇ ਨੇ ਲਾਈ ਸੀ। ਹੁਣ ਚੱਲਦੇ ਆਪਾਂ ਰੂਮ 'ਚ।
ਵਾਹਿਗੁਰੂ। ਸਾਹਮਣੇ ਰਹਿ ਗਿਆ ਦਰਬਾਰ ਸਾਹਿਬ, ਹਾਜ਼ਰੀ ਤੜਕੇ ਲਵਾਵਾਂਗੇ, ਇੱਕ ਵਾਰੀ ਆਪਾਂ ਲਵਾਏ ਹੁਣ। ਤੇ ਲਓ ਜੀ, ਇਹ ਨਵੀਂ ਸਰਾਂ 'ਚ ਆਪਣੇ ਕਮਰਾ ਲੈਤਾ। ਇੱਧਰ ਆ ਗਏ ਆਪਣੇ ਸਰਾਂ। ਆ ਜਾਓ ਵੀ ਸੰਗਤੋ, ਪਹੁੰਚਾਈਏ ਤੁਹਾਨੂੰ ਤੁਹਾਡੇ ਕਮਰੇ 'ਚ। ਲਓ ਜੀ, ਸ੍ਰੀ ਗੁਰੂ ਤੇਗ ਬਹਾਦਰ ਜੀ ਯਾਤਰੀ ਨਿਵਾਸ। ਲਓ ਜੀ, ਆਪਾਂ ਪਹੁੰਚ ਗਏ ਆਪਣੇ ਰੂਮ 'ਚ, ਸੇਵਾ ਕਰਾ ਕੇ, ਪ੍ਰਸਾਦਾ ਪਾਣੀ ਛਕ ਕੇ। ਤੇ ਉਹ ਖੜੀ ਹੈ ਮਾਤਾ ਤੇ ਆਹ ਆਪਣੇ ਬੈੱਡ ਨੇ। ਰੂਮ ਪੂਰਾ ਘੈਂਟ ਹੈਗਾ, ਏਸੀ ਰੂਮ ਆ। ਲਓ ਜੀ, ਹੁਣ ਆਪਾਂ ਸੌਵਾਂਗੇ ਰੱਜ ਕੇ ਆਪਾਂ, ਤੇ ਫਿਰ ਮਿਲਾਂਗੇ ਇੱਕ ਨਵੇਂ ਬਲੌਗ 'ਚ।